ਹਲਕਾ ਡੇਰਾਬੱਸੀ ਦੇ ਵਾਸੀਓ, ਸਤਿ ਸ਼੍ਰੀ ਅਕਾਲ ਜੀ। ਮੈਂ ਆਪ ਸਭ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੱਲ ਦੇਖਿਆ ਹੋਵੇਗਾ ਕਿ social media media print media ਤੇ ਕਿੰਨੇ ਤਰ੍ਹਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨਿਤਿਨ ਨਾਮ ਦੇ ਪੀਏ ਕਰਕੇ ਇਹ ਗੱਲ ਕਹੀ ਗਈ ਕਿ ਕੁਲਜੀਤ ਰੰਧਾਵਾ ਦਾ ਪੀਏ ਲੱਖ ਰੁਪਈਆ ਮੰਗਿਆ ਸੀਗਾ ਉਹਨੇ। ਉਹੀ ਥਾਣੇਦਾਰ ਸਾਹਿਬ ਦਾ ਆ ਬਿਆਨ ਹੈ ਕਿ ਮੇਰੇ ਤੋਂ ਕੋਈ ਪੈਸਾ ਨਹੀਂ ਮੰਗਿਆ, ਨਾ ਮੈਂ ਐਮਐਲਏ ਸਾਹਿਬ ਨੂੰ ਮਿਲਿਆ, ਨਾ ਫੋਨ ਆਇਆ, ਨਾ ਕਿਸੇ ਨਿਤਿਨ ਨਾਮ ਨਾਮ ਦਾ ਵਿਅਕਤੀ ਨੂੰ ਮੈਂ ਜਾਣਦਾ। ਦੂਸਰੇ ਪਾਸੇ ਆ ਜਿਹੜੇ ਸ਼੍ਰੀਮਾਨ ਜੀ ਵੀਡੀਓ ਬਣਾ ਰਹੇ ਨੇ, ਇਹ ਮਾਨਸਿਕ ਰੋਗੀ ਨੇ। ਧਵਨ ਸਾਹਿਬ, ਮੈਂ ਆਪਣੇ ਹਲਕੇ ਵਾਸੀਆਂ ਨੂੰ ਕਹਿਣਾ ਕਿ ਪ੍ਰਸ਼ਾਸਨ ਜੋ ਕਾਰਵਾਈ ਕਰੇਗਾ, ਭਾਵੇਂ ਮੇਰੇ ਆਪਣੇ ਹਲਕੇ ਦਾ, ਮੇਰਾ ਆਪਣਾ ਪਾਰਟੀ ਦਾ ਵਰਕਰ ਹੋਏ, ਭਾਵੇਂ ਮੇਰੇ ਪਰਿਵਾਰ ਦਾ ਮੈਂਬਰ ਹੋਏ, ਉਹਨੂੰ ਬਖਸ਼ਾਂਗੇ ਨਹੀਂ। ਲੇਕਿਨ ਨਿਤਿਨ ਨਾਮ ਦੇ ਤਾਂ ਪੰਜ ਸੱਤ ਮੇਰੇ ਕੋਲ ਇਹੋ ਜਿਹੇ ਵਰਕਰ ਨੇ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਨੇ ਜਿਹੜੇ। ਲੇਕਿਨ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਵਿਧਾਨ ਸਭਾ ਜਾ ਕੇ ਚੈੱਕ ਕਰਿਓ, ਨਿਤਿਨ ਨਾਂ ਦਾ ਪੀਏ ਮੇਰੇ ਕੋਲ ਹੈ ਹੀ ਨਹੀਂ ਕੋਈ। ਲੇਕਿਨ ਮੈਂ ਇੱਥੇ ਗੱਲ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਵਾਲੇ ਵੀਰਾਂ ਨੂੰ ਕਹਾਂਗਾ ਕਿ ਜਿਹੜੀ ਤੁਸੀਂ ਕੱਲ ਇਹਨਾਂ ਹਾਈਲਾਈਟ ਇੱਕ ਚੀਜ਼ ਨੂੰ ਕੀਤਾ, ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਤੁਹਾਨੂੰ, ਉਹੀ ਚੈਨਲ ਜਿਹੜੇ ਕੱਲ ਵੀਰਾਂ ਨੇ ਪੈਸੇ ਮੰਗਦਾ ਵਿਧਾਇਕ ਦਾ ਪੀਏ ਫੜੇ ਗਿਆ, ਪਹਿਲੀ ਗੱਲ ਤਾਂ ਪੀਏ ਹੈ ਨਹੀਂ, ਵਿਧਾਇਕ ਦੀ ਕਦੀ ਇਸ ਬੰਦੇ ਦੀ ਨਾਂ ਦੀ ਗੱਲ ਨਹੀਂ ਹੋਈ। ਆ ਸੁਹਾਣੇ ਥਾਣੇ ਬਰਮਾ ਸਿੰਘ ਲੱਗਿਆ, ਮੇਰੇ ਹਲਕੇ ਚਾਰ ਬਦਲੀਆਂ ਹੋਈਆਂ। ਸੁਹਾਣੇ ਥਾਣੇ ਲੱਗਣ ਵਾਸਤੇ ਪੰਜਾਬ ਤੋਂ ਸਿਫਾਰਸ਼ਾਂ ਕਰਦੇ ਆ। ਜੇ ਮੇਰੀ ਇਹਦੇ ਨਾਲ ਕੋਈ ਰੰਜਿਸ਼ ਹੁੰਦੀ ਤੇ ਮੈਂ ਕਿਉਂ ਉਹਨੂੰ ਮੁਕਤਸਰ ਨਾ ਬਦਲੀ ਕਰਾਉਂਦਾ, ਕਿਤੇ ਬਾਹਰ ਨਾ ਕਰਾਉਂਦਾ? ਯਾਰ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਮੈਂ ਤਾਂ ਸਾਰੇ ਚੈਨਲ ਵਾਲੇ ਵੀਰਾਂ ਨੂੰ ਕਹਾਂਗਾ, ਜਿੱਥੇ ਤੁਸੀਂ ਉਹ ਕੱਲ ਇੱਕ ਫੇਕ ਜਿਹੜੀ ਸੀ ਖਬਰ, ਉਹਨੂੰ ਵਰਲਡ ਲੈਵਲ ਤੱਕ ਸਾਰੇ ਤੱਕ ਲੋਕਾਂ ਨੇ ਪਹੁੰਚਾਇਆ। ਮੇਰਾ ਪੈਂਤੀ ਸਾਲ ਦਾ ਪ੍ਰਾਊ ਕੈਰੀਅਰ ਹੈ, ਪੈਂਤੀ ਸਾਲ ਰਾਜਨੀਤੀ 'ਚ ਮੈਂ ਇੱਕ ਰੁਪਈਆ ਵੀ ਕਿਸੇ ਤੋਂ ਤੁਸੀਂ ਸਾਬਤ ਕਰ ਦੋ ਤਾਂ ਮੈਂ ਅੱਜ ਹੀ ਰਾਜਨੀਤੀ ਛੱਡ ਦਾਂਗਾ। ਦੂਸਰੀ ਬੇਨਤੀ ਇਹ ਕਰਦਾ, ਮੈਂ ਉਮੀਦ ਕਰਾਂਗਾ ਕਿ ਅੱਜ ਇਸ ਵੀਡੀਓ ਤੋਂ ਬਾਅਦ ਤੁਸੀਂ ਉਹਨਾਂ ਚੈਨਲਾਂ ਨੂੰ ਮੇਰੀ ਵੀਡੀਓ ਜ਼ਰੂਰ ਭੇਜਿਓ ਤਾਂ ਕਿ ਸੱਚ ਉਜਾਗਰ ਹੋ ਸਕੇ। ਜੇ ਕੋਈ ਇਹਦੇ ਪਿੱਛੇ ਸ਼ਕਤੀ ਗਲਤ ਕਰਦੀ ਪਰ ਕਾਨੂੰਨੀ ਤੌਰ ਤੇ ਆ ਗਈ ਤਾਂ ਉਹ ਬਖਸ਼ੀ ਨਹੀਂ ਜਾਏਗੀ।